ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਗਗਨਦੀਪ ਗੋਇਲ ਹੈ। ਅਸੀਂ ਲੋਕਾਂ ਦੀ ਇਨਫੋਰਮੇਸ਼ਨ ਲਈ ਵੀਡੀਓ ਜਿਹੜੇ ਹੈਗੇ ਟਾਈਮਲੀ ਕਰਦੇ ਹਾਂ ਤੇ ਆਪਣੇ ਪੰਜਾਬ 'ਚ ਜਿੰਨੇ ਵੀ ਲੋਕਾਂ ਦੇ ਲੀਵਰ ਖਰਾਬ ਹੁੰਦੇ ਆ ਜਾਂ ਕੈਂਸਰ ਹੁੰਦਾ ਜਾਂ ਹੋਰ ਕਈ ਬਿਮਾਰੀਆਂ, ਉਹ ਦੇਸੀ ਸ਼ਰਾਬ ਕਰਕੇ ਹੁੰਦੇ ਆ। ਆਪਣੇ ਲੋਕ ਜਿਹੜੇ ਹੈਗੇ ਆ, ਉਹ ਦੇਸੀ ਸ਼ਰਾਬ ਬਹੁਤ ਪੀਂਦੇ ਆ। ਮੈਂ ਸਾਰੇ ਲੋਕਾਂ ਨੂੰ ਕਹਿੰਦਾ ਭਾਈ, ਦੇਸੀ ਦੀ ਅੱਧੀ ਬੋਤਲ ਦਸ ਦੇ ਬਰਾਬਰ ਹੈ। ਉਹਨਾਂ ਦੇਖੋ, ਇਹ ਯੰਗ ਪੇਸ਼ੈਂਟ ਹੈ, ਤੀਹ ਪੈਂਤੀ ਸਾਲ ਉਮਰ ਹੈ, ਇਹਦਾ ਲੀਵਰ ਸਾਰਾ ਆ ਦੇਖੋ, ਆਂਤ ਦੀਆਂ ਨਾੜਾਂ ਸਾਰੀਆਂ ਫਟ ਗਈਆਂ। ਦੇਖੋ ਇਹਦੀਆਂ, ਇਹਦਾ ਅੱਸੀ ਪਰਸੈਂਟ ਲੀਵਰ ਡੈਮੇਜ ਹੈ ਸ਼ਰਾਬ ਕਰਕੇ। ਸਾਡੇ ਕੋਲ ਬੜੀ ਹੈਰਾਨੀ ਦੀ ਗੱਲ ਹੈ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਐਮਬੀਬੀਐਸ ਕਰਦੇ ਸੀ, ਉਦੋਂ ਪੰਜਾਹ, ਸੱਠ, ਸੱਤਰ ਸਾਲ ਦੀ ਉਮਰ 'ਚ ਆ ਕੇ ਲੀਵਰ ਜਿਹੜੇ ਲੋਕਾਂ ਦੇ ਹੁੰਦੇ ਸੀ ਖਰਾਬ ਸ਼ਰਾਬ ਕਰਕੇ। ਅੱਜ ਕੱਲ੍ਹ ਤਾਂ ਤੀਹ ਤੀਹ ਸਾਲ ਦੇ, ਬੱਤੀ ਬੱਤੀ ਸਾਲ ਦੇ ਮੁੰਡਿਆਂ ਦੇ ਲੀਵਰ ਖਰਾਬ ਹੋਣ ਲੱਗ ਗਏ। ਤੁਸੀਂ ਦੇਖੋ, ਜਿਹੜੀ ਦੇਸੀ ਸ਼ਰਾਬ ਹੈ, ਮਤਲਬ ਮੈਨੂੰ ਅਠਾਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਦੇਸੀ ਸ਼ਰਾਬ ਦੀ ਦੇਸੀ ਸ਼ਰਾਬ ਦੀ ਇੱਕ ਬੋਤਲ ਵੀ ਵੀਹ ਦੇ ਬਰਾਬਰ ਹੈ। ਮਤਲਬ ਇਹ ਕਿਸੇ ਨੇ ਤੀਹ ਸਾਲ ਅੰਗਰੇਜ਼ੀ ਸ਼ਰਾਬ ਪੀਤੀ ਤੇ ਪੰਜ ਸਾਲ ਦੇਸੀ ਪੀਤੀ, ਤਾਂ ਉਹ ਦੇਸੀ ਜਿਹੜੀ ਹੈਗੀ ਆ, ਉਹ ਤੀਹ ਸਾਲ ਦੇ ਬਰਾਬਰ ਹੈ। ਹੁਣ ਦੇਖੋ, ਇਹ ਯੰਗ ਮਰੀਜ਼ ਹੈ, ਸਾਰਾ ਇਹਦਾ ਫਟ ਗਿਆ, ਅੰਦਰੋਂ ਖੂਨ ਹੀ ਖੂਨ ਪਿਆ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਇਹਦੇ ਛੱਲੇ ਚੜਾ ਕੇ ਇਹਦੀ ਜਾਨ ਬਚਾਉਣ ਦਾ। ਦੇਖੋ, ਸਾਰੇ ਪੇਟ 'ਚ ਖੂਨ ਹੀ ਖੂਨ ਪਿਆ ਹੈ, ਇਹ ਨਾੜਾਂ ਇਹਦੀਆਂ ਫਟੀਆਂ ਆਹ ਵਾਲੀਆਂ, ਜਿਹਨੂੰ ਈਸੋਫੇਜੀਅਲ ਵੇਰਿਸਿਸ ਕਹਿੰਦੇ ਆ। ਤਾਂ ਇਹਦੇ ਅਸੀਂ ਹੁਣੇ ਹੀ ਅਸੀਂ ਇਹਦੇ ਦੋ ਮਿੰਟ ਦੇ ਅੰਦਰ ਅੰਦਰ ਹੀ ਛੱਲੇ ਚੜਾਵਾਂਗੇ। ਵੀਡੀਓ ਸਾਡਾ ਬਣਾਉਣ ਦਾ ਮਕਸਦ ਇਹੀ ਹੁੰਦਾ ਵੀ ਲੋਕਾਂ ਨੂੰ ਅਸੀਂ ਇਨਫੋਰਮੇਸ਼ਨ ਦਈਏ, ਅਵੇਅਰ ਕਰੀਏ। ਪਹਿਲੀ ਗੱਲ ਤਾਂ ਸ਼ਰਾਬ ਛੱਡੋ ਤੇ ਮਤਲਬ ਜਿਹੜਾ ਬੰਦਾ ਸ਼ਰਾਬ ਲੈਂਦਾ ਵੀ ਹੈ, ਅਗਰ ਬੰਦਾ ਲਿਮਿਟ 'ਚ ਲੈਂਦਾ ਹੈ, ਪੰਦਰਾਂ ਦਿਨ ਬਾਅਦ ਚਲੋ ਕੋਈ ਗੱਲ ਨਹੀਂ, ਇੱਕ ਦਿਨ ਥੋੜ੍ਹੀ ਜਿਹੀ ਲੈ ਲਈ, ਹਨਾ, ਅਵਲੀ ਤਾਂ ਡਾਕਟਰ ਦਾ ਇਹੀ ਕਹੇਗਾ ਵੀ ਨਹੀਂ ਲਓ। ਪਰ ਜਿਹੜੀ ਦੇਸੀ ਸ਼ਰਾਬ ਹੈ, ਆਪਣੇ ਪੰਜਾਬ 'ਚ ਯੰਗ ਲੋਕਾਂ ਦੀ ਲੀਵਰ ਖਰਾਬ ਹੋ ਰਿਹਾ ਹੈ, ਮੌਤਾਂ ਹੋ ਰਹੀਆਂ ਜਾਂ ਹੋਰ ਬਹੁਤ ਬਿਮਾਰੀਆਂ ਹੋ ਰਹੀਆਂ ਦੇਸੀ ਸ਼ਰਾਬ ਕਰਕੇ। ਹੁਣ ਦੇਖੋ, ਪੇਸ਼ੈਂਟ ਦਾ ਬੀਪੀ ਸਾਰਾ ਸੱਠ ਹੈ, ਪਲਸ ਇੱਕ ਸੌ ਚੁਤਾਲੀ ਹੈ, ਇੰਨੀ ਜ਼ਿਆਦਾ ਬਲੀਡਿੰਗ ਹੋਈ ਹੈ, ਅੱਸੀ ਪਰਸੈਂਟ ਬਲੀਡਿੰਗ ਜਿਹੜੀ ਹੈ ਅੰਦਰ ਹੋ ਚੁੱਕੀ। ਤਾਂ ਮਤਲਬ ਟਾਈਮ ਟਾਈਮ ਲਈ ਅਸੀਂ ਵੀਡੀਓ ਆਉਂਦੇ ਹਾਂ, ਟਾਈਮ ਟਾਈਮ ਲਈ ਅਸੀਂ ਵੀਡੀਓ ਬਣਾ ਕੇ ਲੋਕਾਂ ਨੂੰ ਅਵੇਅਰ ਕਰਦੇ ਹਾਂ ਕਿ ਭਾਈ, ਜਿਹੜੀ ਦੇਸੀ ਸ਼ਰਾਬ ਹੈ ਉਹ ਛੱਡੋ। ਸ਼ਰਾਬ ਸਾਰੀ ਮਾੜੀ ਹੈ, ਪਰ ਦੇਸੀ ਤਾਂ ਇਹ ਸਮਝ ਲਓ ਵੀ ਆਪਾਂ ਇੱਕ ਤੁਸੀਂ ਪੋਇਜ਼ਨ ਪੀ ਲਈ ਤਾਂ ਉਹ ਦੇਸੀ ਸ਼ਰਾਬ ਪੀ ਲਈ। ਆਪਣੇ ਪੰਜਾਬ 'ਚ ਲੋਕ ਦੇਸੀ ਸ਼ਰਾਬ ਦੇ ਇੰਨੇ ਜ਼ਿਆਦਾ ਸ਼ੌਕੀਨ ਹੈ ਕਿ ਦੇਖੋ, ਤੀਹ ਤੀਹ ਪੈਂਤੀ ਪੈਂਤੀ ਸਾਲ ਦੇ ਮੁੰਡਿਆਂ ਦੇ ਲੀਵਰ ਖਰਾਬ ਹੋਣ ਲੱਗ ਗਏ। ਹੁਣ ਦੇਖੋ, ਸਾਰਾ ਇਹ ਫਟਿਆ ਹੋਇਆ, ਦੇਖੋ ਸਾਰਾ ਆ ਅਸੀਂ ਛੱਲੇ ਚੜਾ ਰਹੇ ਹਾਂ, ਇਹ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਛੱਲੇ ਚੜਾਉਣ ਦਾ ਮਤਲਬ ਬੈਂਡਿੰਗ ਹੁੰਦਾ। ਇਹ ਜਿਹੜੀਆਂ ਨਾੜਾਂ ਫਟੀਆਂ, ਇਹਨੂੰ ਅਸੀਂ ਬਿਲਕੁਲ ਇਹਨੂੰ ਸੱਕ ਕਰਕੇ, ਇਹਨੂੰ ਪੂਰਾ ਇਹ ਸਕਸ਼ਨ ਕਰਕੇ, ਇਹਨੂੰ ਆਪਣੇ ਚੈਨਲ 'ਚ ਲਿਆ ਕੇ, ਆਹ ਦੇਖੋ, ਇਹ ਸਾਰੇ ਜਿੰਨੇ ਵੀ ਨਾੜਾਂ ਫਟੀਆਂ, ਇਹਨੂੰ ਈਸੋਫੇਜੀਅਲ ਵੇਰਸਿਸ ਕਹਿੰਦੇ ਆ ਅਸੀਂ। ਤੇ ਆਹ ਦੇਖੋ, ਤੇ ਇੰਨੀ ਜ਼ਿਆਦਾ ਖੂਨ ਚੱਲਿਆ ਅੰਦਰੋਂ ਕਿ ਪੇਸ਼ੈਂਟ ਮਲਟੀ ਆਰਗਨ ਡੈਮੇਜ ਚਲੇ ਜਾਂਦੇ ਆ। ਹੁਣ ਇਹ ਪੇਸ਼ੈਂਟ ਹੈ, ਇਹਦਾ ਸਵੇਰ ਤੱਕ ਹੀ ਫੈਸਲਾ ਹੋ ਜਾਊਗਾ ਵੀ ਇਹਨੇ ਸਰਵਾਈਵ ਕਰਨਾ ਨਹੀਂ ਕਰਨਾ। ਸਾਡੀ ਪੂਰੀ ਕੋਸ਼ਿਸ਼ ਹੈ ਵੀ ਇਹ ਸਰਵਾਈਵ ਕਰੇ। ਤਾਂ ਪਲੀਜ਼ ਆਓ, ਆਪਾਂ ਸਾਰੇ ਮਿਲ ਕੇ ਜਿਹੜੀ ਸ਼ਰਾਬ ਹੈ, ਖਾਸ ਤੌਰ ਤੇ ਦੇਸੀ ਦਵਾਈ ਜਿਹੜੀ ਸ਼ਰਾਬ ਹੈ, ਉਹਦਾ ਤਿਆਗ ਕਰੀਏ। ਬਹੁਤ ਬਹੁਤ ਧੰਨਵਾਦ।